ਪੰਜੀਰੀ ਦੇ ਵਿੱਚ ਕੀ ਕੀ ਪੈਂਦਾ ਹੈ, ਚਾਲੀ ਪਰਸੈਂਟ ਲੇਡੀਜ਼ ਨੂੰ ਅੱਜ ਨਹੀਂ ਪਤਾ।
ਠੰਡਾ ਹੋਣ ਵਾਲੀ ਹੈ, ਦੱਸ ਹੀ ਦਿਓ।
ਇਹਦੇ ਵਾਸਤੇ ਨਾ ਜਿਵੇਂ ਤੁਸੀਂ ਪੰਜੀਰੀ ਬਣਾਉਣੇ ਹੋ, ਇੱਕ ਤਾਂ ਆਟੇ ਦੀ ਬਣਾਓ।
ਠੀਕ ਹੈ ਜੀ।
ਜ਼ਰੂਰੀ ਹੈ, ਤੇ ਉਹਦੇ ਵਿੱਚ ਜਿਹੜੀਆਂ ਚੀਜ਼ਾਂ ਪਾਉਂਦੇ ਹੋ ਉਹ ਪਾਈ ਜਾਓ, ਲੇਕਿਨ ਮੈਂ ਤੁਹਾਨੂੰ ਆਯੁਰਵੈਦਿਕ ਕੁਝ ਚੀਜ਼ਾਂ ਦੱਸਦਾ ਜਿਹੜੀਆਂ ਉਹ ਚ ਪੈਣਗੀਆਂ। ਨੰਬਰ ਇੱਕ, ਸਫੈਦ ਮੁਸਲੀ। ਇਹ ਇਹ ਹੁਣ ਮੈਨੂੰ ਦੁਬਾਰਾ ਫੋਨ ਨਾ ਕਰਿਓ ਕਿਉਂਕਿ ਫੋਨ ਚੱਕਣੇ ਬਹੁਤ ਔਖੇ ਆ। ਨੋਟ ਕਰ ਲਓ ਜਾਂ ਤੁਹਾਡੇ ਕੋਲ ਹੀ ਆ ਵੀਡੀਓ, ਇਹਨੂੰ ਹੁਣੇ ਸੇਵ ਕਰ ਲਓ, ਕਿਉਂਕਿ ਫਿਰ ਬਾਅਦ ਚ ਤੁਸੀਂ ਕਹਿੰਦੇ ਹੋ ਗੋਇਲ ਸਾਹਿਬ ਉਹ ਵੀਡੀਓ ਤਾਂ ਪਤਾ ਹੀ ਨਹੀਂ ਲੱਗਾ ਕਿੱਥੇ ਗਈ, ਇੱਕ ਵਾਰੀ ਦੇਖੀ ਸੀ। ਉਹਨੂੰ ਸੇਵ ਕਰਨਾ ਜ਼ਰੂਰੀ ਆ, ਆਪਦੇ ਕੋਲੇ ਰੱਖ ਲਓ, ਜੇ ਚੰਗੀ ਲੱਗੂ ਫੇਰ ਕਿਸੇ ਨੂੰ ਭੇਜ ਦਿਓ। ਇੱਕ ਉਹਦੇ ਵਿੱਚ ਸਾਲਬ ਪੰਜਾ, ਇਹ ਲਿਖ ਲਿਓ, ਇਹ ਤੁਹਾਨੂੰ ਪੰਸਾਰੀ ਆਪੇ ਦੇ ਦੂ ਸਾਰਾ ਕੁਝ। ਉਸ ਤੋਂ ਬਾਅਦ ਉਹਦੇ ਵਿੱਚ ਪਾਉਣਾ ਤੁਸੀਂ ਕਾਲੀ ਮਿਰਚ ਸਪੈਸ਼ਲ, ਜਿਹੜੀ ਜਿਹੜੀ ਇੱਕ ਮਘ ਪਿੱਪਲ ਤੇ ਇੱਕ ਸੁੰਡ। ਇਹ ਜਿਹੜੀ ਤਿੰਨ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨੇ, ਕਾਲੀ ਮਿਰਚ, ਮਘ ਪਿੱਪਲ ਤੇ ਸੁੰਡ, ਇਹ ਤੁਹਾਡੇ ਗਲੇ ਦੇ ਥਾਇਰਾਇਡ ਗਲੈਂਡ ਨੂੰ ਸਟਰੋਂਗ ਕਰਦੀ ਆ। ਇਹਦੇ ਨਾਲ ਤੁਹਾਡਾ ਥਾਇਰਾਇਡ